ਗੁਰਬਾਣੀ ਦੀ ਇਹ ਪਾਵਨ ਪੰਕਤੀ ਹੈ। ਇਤਿਹਾਸ ਜੋ ਸਿੱਖੀ ਨਾਲ ਸੰਬੰਧਿਤ ਸਾਡੇ ਲਈ ਪ੍ਰੇਰਨਾ ਸਰੋਤ ਹੈ, ਉਹਦੇ ਬਾਰੇ ਵਿਚਾਰਾਂ ਬੜੀਆਂ ਜ਼ਰੂਰੀ ਨੇ। ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਕੇਂਦਰੀ ਸਟੇਜ ਹੈ। ਇਸ ਪੰਥਕ ਸਟੇਜ ਤੇ ਜਿੱਥੇ ਸਿੱਖ ਸ਼ਹੀਦਾਂ ਯੋਧਿਆਂ ਦੀ ਗੱਲ ਹੁੰਦੀ ਹੈ, ਉੱਥੇ ਨਾਲੋਂ ਨਾਲ ਸਾਡੇ ਇਤਿਹਾਸ ਦੇ ਵਡਮੁੱਲੇ ਪਾਤਰ, ਉਹਨਾਂ ਦੀ ਗੱਲ ਵੀ ਹੁੰਦੀ ਹੈ। ਤੇ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਸ਼ਖਸੀਅਤਾਂ ਬਾਰੇ ਸੰਗਤਾਂ ਬੜੇ ਉਤਸ਼ਾਹ ਨਾਲ ਸੁਣਦੀਆਂ ਨੇ। ਇੰਟਰਨੈਟ ਦੇ ਰਾਹੀਂ ਇਸ ਵੇਲੇ ਦੁਨੀਆ ਭਰ ਦੇ ਵਿੱਚ ਇਹ ਵਿਚਾਰ ਪਹੁੰਚ ਰਹੇ ਨੇ। ਅੱਜ ਜਿੱਥੇ ਆਪ ਜੀ ਨੇ ਬੜੇ ਪ੍ਰੇਮ ਨਾਲ ਭਗਤ ਪੂਰਨ ਸਿੰਘ ਜੀ ਉਹਨਾਂ ਬਾਰੇ ਸੁਣਿਆ, ਸਿੱਖ ਯੋਧੇ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਉਹਨਾਂ ਬਾਰੇ, ਇਸੇ ਤਰੀਕੇ ਨਾਲ ਅੱਜ ਇਹ ਵੀ ਇਤਿਹਾਸ ਹੈ ਕਿ ਅੱਜ ਦੇ ਦਿਨ ਭਾਈ ਹਰਜਿੰਦਰ ਸਿੰਘ ਜੀ ਤੇ ਭਾਈ ਸੁਖਦੇਵ ਸਿੰਘ ਜੀ ਨੇ ਜਨਰਲ ਵੈਦਿਆਂ ਨੂੰ ਵੀ ਸੋਧਿਆ ਸੀ, ਉਹ ਵੀ ਅੱਜ ਦਾ ਦਿਨ ਹੈ। ਫਿਰ ਅਸੀਂ ਜੇ ਦਿਨਾਂ ਦੀ ਗੱਲ ਕਰੀਏ ਤੇ ਅੱਜ 10 ਤਾਰੀਖ ਅਗਸਤ ਦੀ ਹੈ ਤੇ ਅੱਜ ਇੱਕ ਮਹਾਨ ਵਿਅਕਤੀ, ਵਿਦਵਾਨ, ਉਹਨਾਂ ਦਾ ਜਨਮ ਹੋਇਆ ਸੀ। ਉਹਨਾਂ ਦਾ ਨਾਮ, ਇੱਕ ਸ਼ਾਇਰ ਇਹੋ ਜਿਹੇ ਹੋਏ ਨੇ, ਮੁਸਲਿਮ ਸ਼ਾਇਰ। ਅਸੀਂ ਸਿੱਖ ਸਟੇਜਾਂ ਤੇ ਜਿੱਥੇ ਸਿੱਖਾਂ ਨੂੰ ਯਾਦ ਕਰਦੇ ਹਾਂ, ਉੱਥੇ ਗੈਰ ਸਿੱਖ ਵੀ ਜਿਨ੍ਹਾਂ ਨੇ ਸਿੱਖੀ ਬਾਰੇ ਬਹੁਤ ਸੋਹਣਾ ਲਿਖਿਆ, ਉਹਨਾਂ ਨੂੰ ਚੇਤੇ ਕਰਨਾ ਵੀ ਜ਼ਰੂਰੀ ਹੈ। ਉਹਨਾਂ ਚੋਂ ਇੱਕ ਨਾਂ ਹੈ ਬਾਬੂ ਰਜਬ ਅਲੀ, ਪਿੰਡ ਸ਼ਾਹੋਕੇ। ਬਾਬੂ ਰਜਬ ਅਲੀ ਢਾਡੀ ਜਥਾ ਬੀਬੀ ਬਲਵਿੰਦਰ ਕੌਰ ਜੀ, ਬਹੁਤ ਵਧੀਆ ਉਹਨਾਂ ਨੇ ਹਾਜ਼ਰੀ ਲਗਾਉਣੀ ਹੈ। ਬਾਬੂ ਰਜਬ ਅਲੀ 72 ਕਲਾ ਛੰਦ ਤੋਂ ਲੈ ਕੇ ਵੱਖ-ਵੱਖ ਵੰਨਗੀਆਂ ਦੇ ਵਿੱਚ ਮਾਹਰ ਸਨ, ਜਿਨ੍ਹਾਂ ਦੇ ਲਿਖੇ ਉਹ ਛੰਦ ਅੱਜ ਵੀ ਲੋਕ ਮਕਬੂਲ ਨੇ, ਜਿਨ੍ਹਾਂ ਨੂੰ ਅਸੀਂ ਜਦੋਂ ਦਸ਼ਮੇਸ਼ ਪਿਤਾ ਦਾ ਲਿਖਦੇ ਨੇ ਤਾਂ ਬੜਾ ਵਧੀਆ ਛੰਦ ਹੈ ਦਸ਼ਮੇਸ਼ ਪਿਤਾ ਦਾ। ਗੁਰੂ ਪੰਜ ਕੱਕਿਆਂ ਵਾਲੇ, ਤੇ ਕਰਾਰਾਂ ਪੱਕਿਆਂ ਵਾਲੇ, ਕੰਮ ਅਣ ਥੱਕਿਆਂ ਵਾਲੇ, ਕਰਨ ਹਮੇਸ਼ ਗੁਰ, ਛਾਂਟਵੇਂ ਸਰੀਰ ਵਾਲੇ, ਤੇ ਧਨੁਖ ਤੀਰ ਵਾਲੇ, ਸੋਹਣੀ ਤਸਵੀਰ ਵਾਲੇ, ਮੇਰੇ ਦਸ਼ਮੇਸ਼ ਗੁਰ, ਬਾਬੂ ਜੀ ਸ਼ਰਨ ਵਾਲੇ, ਦੌਰੇ ਤੇ ਧਰਮ ਵਾਲੇ, ਪਟਨੇ ਜਨਮ ਵਾਲੇ, ਮੇਰੇ ਦਸ਼ਮੇਸ਼ ਗੁਰ। ਐ ਲੈ ਉਹਦੀ ਲੈ ਛੰਦ ਦੀ ਨਾ ਕਮਾਲ ਦੀ ਹੈ। ਇਸੇ ਤਰ੍ਹਾਂ ਹੋਰ ਉਹਨਾਂ ਨੇ ਬਹੁਤ ਕੁਝ ਲਿਖਿਆ। ਪੰਜਾਬੀ ਬੋਲੀ ਦੇ ਬਾਰੇ ਤਾਂ ਬੇਅੰਤ ਹੈ, ਉਹਨਾਂ ਨੂੰ ਵੀ ਅਸੀਂ ਯਾਦ ਕਰਦੇ ਹਾਂ। ਤੇ ਅੱਜ ਜਿਸ ਸ਼ਖਸੀਅਤ ਬਾਰੇ ਵਿਸ਼ੇਸ਼ ਤੌਰ ਤੇ ਗੱਲ ਕਰਨੀ ਹੈ, ਉਹ ਉਹ ਸ਼ਖਸੀਅਤ ਨੇ ਜਿਸ ਦੇ ਬਿਨਾਂ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ, ਸਿੱਖ ਇਤਿਹਾਸ ਸਾਡੇ ਪੰਜਾਬੀ ਸੱਭਿਆਚਾਰ, ਸਿੱਖ ਕਲਚਰ ਬਾਰੇ ਕੋਈ ਵੀ ਕਿਸੇ ਵੀ ਹਵਾਲੇ ਦੇ, ਕਿਸੇ ਵੀ ਰੈਫਰੈਂਸ ਦੇ ਵਾਸਤੇ ਕੁਝ ਵੀ ਜਾਣਨਾ ਤੇ ਭਾਲਣਾ ਹੋਵੇ ਤਾਂ ਉਹ ਸ਼ਖਸੀਅਤ ਨੂੰ ਅਸੀਂ ਮਨਫੀ ਨਹੀਂ ਕਰ ਸਕਦੇ। ਦੁਨੀਆ ਦਾ ਕੋਈ ਵੀ ਬੁਲਾਰਾ, ਸਿੱਖ ਬੁਲਾਰਾ, ਉਸ ਦੀ ਕੋਈ ਉਸ ਹਵਾਲੇ ਬਾਰੇ ਗੱਲ ਹੋ ਹੀ ਨਹੀਂ ਸਕਦੀ ਮੁਕੰਮਲ, ਤੇ ਉਹ ਸ਼ਖਸੀਅਤ ਬਾਰੇ ਗੱਲ ਕਰ ਰਹੇ ਨੇ, ਉਹ ਹਨ ਗੁਰਮਤਿ ਮਾਰਤੰਡ ਪੰਥ ਰਤਨ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਜੀ ਨਾਭਾ। ਚਾਹੀਦਾ ਇਹ ਹੈ ਕਿ ਹਰ ਇੱਕ ਸਿੱਖ ਤੇ ਹਰ ਇੱਕ ਪੰਜਾਬੀ, ਉਹਦੇ ਘਰੇ ਖੋਜ ਦੀ ਇੱਕ ਕਿਤਾਬ ਲਾਜ਼ਮੀ ਹੋਵੇ, ਜਿਸ ਕਿਤਾਬ ਤੋਂ ਬਿਨਾਂ ਅਸੀਂ ਕਿਸੇ ਹਵਾਲੇ ਨੂੰ ਮੁਕੰਮਲ ਨਹੀਂ ਸਮਝ ਸਕਦੇ, ਤੇ ਉਹ ਕਿਤਾਬ ਹੈ ਇਹ ਗੁਰ ਸ਼ਬਦ ਰਤਨਾਕਰ ਮਹਾਨ ਕੋਸ਼। ਖਾਲਸਾ ਜੀ, ਇਹ ਸਿਰਫ ਇੱਕ ਕਿਤਾਬ ਨਹੀਂ, ਇਹ ਸਾਡਾ ਉਹ ਇਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ ਹੈ, ਜਿਸ ਨੂੰ ਨਾਂ ਦਿੱਤਾ ਗਿਆ ਜਦੋਂ ਪਹਿਲੀ ਵਾਰ ਪ੍ਰਕਾਸ਼ਿਤ ਹੋਇਆ, ਜਿਸ ਤੇ ਇੱਕ ਸ਼ਖਸ ਨੇ ਨਹੀਂ, ਪਤਾ ਨਹੀਂ ਕਿੰਨਿਆਂ ਕੁ ਸ਼ਖਸਾਂ ਨੇ ਆਪਣੀ ਜ਼ਿੰਦਗੀ ਦੀ ਪੂਰੀ ਘਾਲਣਾ ਲਾ ਦਿੱਤੀ। ਜਦੋਂ ਅੱਜ ਅਸੀਂ ਭਾਈ ਕਾਨ੍ਹ ਸਿੰਘ ਨਾਭਾ ਤੇ ਗੱਲ ਕਰ ਰਹੇ ਹਾਂ ਤਾਂ ਕਈ ਵਾਰ ਸਾਨੂੰ ਇਉਂ ਮਹਿਸੂਸ ਹੁੰਦਾ ਹੈ ਕਿ ਅਸੀਂ ਖੁਦ ਆਪ ਕਿੰਨਾ ਕੁ ਸਮਾਂ ਕੱਢਦੇ ਹਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਜ਼ਿੰਦਗੀ ਸਾਡੇ ਲਈ ਲਾ ਦਿੱਤੀ। ਬਹੁਤ ਸੀਮਤ ਸ਼ਬਦਾਂ 'ਚ ਬਹੁਤ ਵੱਡੀ ਗੱਲ ਹੈ। ਇਸ ਤੋਂ ਪਹਿਲਾਂ ਕਿ ਮੈਂ ਇੱਥੇ ਆਵਾਂ, ਥੋੜ੍ਹਾ ਜਿਹਾ ਵੇਰਵਾ ਦੇਈਏ ਕਿ ਭਾਈ ਸਾਹਿਬ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ, ਉਹ ਪੰਜਾਬ ਦੀ ਧਰਤੀ ਤੇ ਪਟਿਆਲੇ ਦੇ ਵਿੱਚ ਨਾਨਕਾ ਪਿੰਡ ਉਹਨਾਂ ਦਾ ਸਬਜ਼ ਬਨੇਰਾ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ ਅਗਸਤ 1861 ਨੂੰ, ਤੇ ਜੱਦੀ ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ, ਤੇ ਪਿਤਾ ਜੀ ਭਾਈ ਨਾਰਾਇਣ ਸਿੰਘ ਤੇ ਮਾਤਾ ਹਰਨਾਮ ਕੌਰ। ਇਹਨਾਂ ਦਾ ਪਰਿਵਾਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਸ ਸਮੇਂ ਭਾਈ ਨੌਧ ਸਿੰਘ ਜੀ, ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਬਾਬਾ ਸਾਹਿਬ ਸਿੰਘ ਬੇਦੀ ਹੋਰਾਂ ਨੇ ਸਿੱਖੀ ਵੱਲ ਪ੍ਰੇਰਿਤ ਕੀਤਾ। ਫਿਰ ਅੱਗੇ ਚੱਲਦੇ ਚੱਲਦੇ ਫਿਰ ਭਾਈ ਅਜੇਪਾਲ ਸਿੰਘ ਨਾਭਾ ਉਹਨਾਂ ਦੇ ਉਸ ਸਥਾਨ ਤੇ ਆ ਗਏ, ਤੇ ਇਹਨਾਂ ਦੇ ਪਿਤਾ ਭਾਈ ਨਰੈਣ ਸਿੰਘ ਜੀ ਗੁਰਬਾਣੀ ਦੇ, ਗੁਰੂ ਗ੍ਰੰਥ ਸਾਹਿਬ ਦੇ ਬਹੁਤ ਹੀ ਸ਼ਰਧਾਲੂ ਤੇ ਬਹੁਤ ਚੰਗੇ ਗ੍ਰੰਥੀ ਸਿੰਘ ਸਨ।
ਤੇ ਉਹ ਇੰਨੇ ਪਿਆਰ ਨਾਲ ਪਾਠ ਕਰਦੇ ਸਨ। ਉਹਨਾਂ ਬਾਰੇ ਮਸ਼ਹੂਰ ਹੈ ਕਿ ਉਹਨਾਂ ਨੇ ਅਖੰਡ ਪਾਠ ਨਿਰੰਤਰ ਜਿਹੜਾ ਹੈ ਸੇਵਾ, ਜਦੋਂ ਭਾਈ ਹੀਰਾ ਸਿੰਘ ਨਾਭਾ ਰਿਆਸਤ ਦੇ ਬਾਦਸ਼ਾਹ, ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਜੀ, ਅਸੀਂ ਸਰਵਣ ਕਰਨਾ ਹੈ, ਤਾਂ ਉਹ ਕਹਿੰਦੇ ਵੀ ਜੇ ਬੈਠੋਗੇ ਤਾਂ ਇਹ ਪਾਠ ਜਿਹੜਾ ਹੈ ਅਸੀਂ ਪ੍ਰੇਮ ਨਾਲ ਸਰਵਣ ਕਰਾਵਾਂਗੇ। ਸਾਰਾ ਸਰਵਣ ਕਰਾਇਆ ਤੇ ਉਹਨਾਂ ਨੇ ਸੁਣਿਆ। ਇਹ ਇੱਕ ਇਤਿਹਾਸਕ ਗੱਲ ਹੈ ਕਿ ਉਹਨਾਂ ਦੀ ਗੁਰਮਤਿ ਪ੍ਰਤੀ ਜਿੰਨੀ ਲਗਨ ਸੀ, ਉਸੇ ਦੇ ਵਿੱਚੋਂ ਹੀ ਭਾਈ ਕਾਨ੍ਹ ਸਿੰਘ ਨਾਭਾ ਨੂੰ ਇਹ ਗੁੜ੍ਹਤੀ ਮਿਲੀ। ਇਹ ਪਰਿਵਾਰ ਦੇ ਵਿੱਚ ਉਹਨਾਂ ਨੇ ਜੋ ਐਜੂਕੇਸ਼ਨ ਦੀ ਗੱਲ ਹੈ, ਬੜੀ ਕਮਾਲ ਦੀ ਗੱਲ ਹੈ ਕਿ ਅਸੀਂ ਕਈ ਵਾਰ ਸੋਚਦੇ ਹਾਂ ਕਿ ਅੱਜ ਅਸੀਂ ਚਾਰ ਕੁ ਡਿਗਰੀਆਂ ਲੈ ਕੇ ਬਹੁਤ ਵਿਦਵਾਨ ਹਾਂ, ਪਰ 13 ਵਿੱਦਿਆ ਭਾਈ ਕਾਨ੍ਹ ਸਿੰਘ ਨਾਭਾ ਨੇ ਹਾਸਲ ਕੀਤੀਆਂ ਸਨ। ਉਹਨਾਂ ਚੋਂ ਪੜ੍ਹਾਈ ਲਿਖਾਈ ਦੀ ਤਾਂ ਗੱਲ ਇੱਥੇ ਹੀ ਹੈ ਕਿ ਉਹ ਜਿੱਥੇ ਗੁਰਮੁਖੀ ਦੇ, ਪੰਜਾਬੀ ਦੇ, ਅੰਗਰੇਜ਼ੀ ਦੇ, ਫਾਰਸੀ ਦੇ, ਉਰਦੂ ਦੇ, ਹੋਰ ਭਾਰਤੀ ਭਾਸ਼ਾਵਾਂ ਦੇ ਵਿਦਵਾਨ ਸਨ, ਉੱਥੇ ਯੁੱਧ ਕਲਾ ਦੇ ਪ੍ਰਵੀਨ ਸਨ। ਉਹਨਾਂ ਦੇ ਅੱਜ ਵੀ ਜਿਹੜਾ ਯਾਦਗਾਰੀ ਸਥਾਨ ਹੈ, ਉੱਥੇ ਉਹ ਸਾਰੇ ਸ਼ਸਤਰ ਪਏ ਨੇ। ਸ਼ੌਕੀਨ ਸਨ, ਬਹੁਤ ਵਧੀਆ ਉਹਨਾਂ ਦੇ ਅੰਦਰ ਇਸ ਗੱਲ ਦਾ ਚਾਅ ਸੀ। ਫਿਰ ਚਿਕਿਤਸਾ ਜਾਣੀ ਕਿ ਮੈਡੀਕਲ ਸਾਇੰਸ ਦੇ ਗਿਆਤਾ ਸਨ, ਰਾਜਨੀਤੀ ਦੇ ਮਾਹਰ ਸਨ। ਉਹਨਾਂ ਦੀ ਪਹਿਲੀ ਕਿਤਾਬ, ਉਹਦਾ ਨਾਮ ਹੀ ਰਾਜ ਧਰਮ ਹੈ। ਉਹਨਾਂ ਨੂੰ ਨੀਤੀਵਾਨ ਕਿਹਾ ਜਾਂਦਾ ਸੀ ਤੇ ਉਹਨਾਂ ਨੂੰ ਸੰਬੋਧਨ ਕਰਦੇ ਨੀਤੀ ਜੀ ਕਹਿ ਕੇ ਬੁਲਾਇਆ ਜਾਂਦਾ ਸੀ। ਤੇ ਉਸ ਤੋਂ ਅੱਗੇ ਉਹ ਸੰਗੀਤ ਦੇ ਮਾਹਰ ਸਨ ਤੇ ਸੰਗੀਤਕਾਰ ਦੇ ਤੌਰ ਤੇ ਤਾਊਸ, ਦਿਲਰੁਬਾ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੰਗੀਤ ਦੇ ਸਾਜ਼ ਸਨ, ਉਹਨਾਂ ਦੇ ਮਾਹਰ ਸਨ। ਇਹ ਸਾਰੀਆਂ ਗੱਲਾਂ ਦੱਸਣ ਦਾ ਮਤਲਬ ਇਹ ਹੈ ਕਿ ਜਿਸ ਸ਼ਖਸੀਅਤ ਬਾਰੇ ਅਸੀਂ ਗੱਲ ਕਰ ਰਹੇ ਹਾਂ, ਉਹਦਾ ਵਸੀਹ ਦਾਇਰਾ ਤੇ ਜਿਹੜੀ ਉਹਨਾਂ ਦੀ ਲਿਆਕਤ ਸੀ, ਉਹਦੇ ਕਾਰਨ ਹੀ ਉਹਨਾਂ ਦੀ ਜੀਵਨੀ ਚੋਂ ਜੇ ਉਦਾਹਰਨਾਂ ਦਿੱਤੀਆਂ ਜਾਣ ਤੇ 1884 ਦੇ ਵਿੱਚ ਉਹ ਜਿਹੜੇ ਮਹਾਰਾਜੇ ਦੇ ਸਲਾਹਕਾਰ ਬਣਦੇ ਨੇ। ਫਿਰ ਉਸ ਤੋਂ ਬਾਅਦ ਭਾਈ ਰਿਪੁਦਮਨ ਸਿੰਘ, ਜਿਨ੍ਹਾਂ ਨੂੰ ਟਿੱਕਾ ਜੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਸਿੱਖ ਮੈਰਿਜ ਐਕਟ, ਪਹਿਲੀ ਵਾਰ ਸਿੱਖ ਮੈਰਿਜ ਐਕਟ ਦੀ ਜੇਕਰ ਗੱਲ ਹੋਈ ਤਾਂ ਨਾਭਾ ਰਿਆਸਤ ਦੇ ਭਾਈ ਰਿਪੁਦਮਨ ਸਿੰਘ ਹੋਰਾਂ ਨੇ ਕੀਤੀ। ਉਹਨਾਂ ਨੂੰ ਪ੍ਰੇਰਨਾ ਦੇਣ ਵਾਲੇ ਭਾਈ ਕਾਨ੍ਹ ਸਿੰਘ ਨਾਭਾ ਜੀ ਸਨ। ਖਾਲਸਾ ਕਾਲਜ ਜਿਹੜਾ ਪਹਿਲਾ ਸਾਡਾ ਸੰਸਥਾ ਕਾਇਮ ਹੋਈ 1892 ਦੇ ਵਿੱਚ, ਇਤਿਹਾਸਕ ਹਵਾਲਾ ਹੈ ਕਿ ਉਸ ਦੇ ਆਰਥਿਕ ਤੌਰ ਤੇ ਚੁਣੌਤੀਆਂ ਦਾ ਜਦੋਂ ਸਮਾਂ ਆਇਆ ਤੇ ਉਸ ਵੇਲੇ ਇਹ ਕਾਲਜ ਸ਼ਾਇਦ ਹੋਂਦ ਇਸ ਦੀ ਖਤਮ ਹੋ ਜਾਂਦੀ ਜੇ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਨਾਭਾ ਇੱਕ ਉਪਰਾਲਾ ਨਾ ਕਰਦੇ। ਉਹਨਾਂ ਨੇ ਸਾਰੀਆਂ ਰਿਆਸਤਾਂ ਤੇ ਸਾਰੇ ਸਿੱਖ ਸਰਦਾਰਾਂ ਨੂੰ ਪਹੁੰਚ ਕਰਕੇ ਇਹ ਕਿਹਾ ਕਿ ਆਪਣੀ ਸੰਸਥਾ ਬਚਾ ਲਓ, ਤੇ ਤਕਰੀਬਨ 22 ਲੱਖ ਰੁਪਈਆ 1904-5 ਦੇ ਵਿੱਚ ਇਕੱਤਰ ਕਰਕੇ ਉਸ ਕਾਲਜ ਨੂੰ ਕਾਇਮ ਰੱਖਿਆ ਤੇ ਉਹ ਇਹ ਸਨ।
ਸਿੰਘ ਸਭਾ ਲਹਿਰ, ਪ੍ਰੋਫੈਸਰ ਗੁਰਮੁਖ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ, ਜਿਨ੍ਹਾਂ ਦੀਆਂ ਗੱਲਾਂ ਸਾਡੀਆਂ ਸਟੇਜਾਂ ਤੇ ਨਹੀਂ ਹੁੰਦੀਆਂ। ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸਕੱਤਰ ਸਾਹਿਬ ਨਾਲ ਅੱਗੇ ਵੀ, ਇੱਕ ਸਮਾਂ ਇੱਥੇ ਇਸੇ ਸਮਾਗਮ ਦੇ ਵਿੱਚ ਅਸੀਂ ਭਾਈ ਦਿੱਤ ਸਿੰਘ ਜੀ ਦੇ ਬਾਰੇ ਵਿਸ਼ੇਸ਼ ਗੱਲ ਕੀਤੀ ਤੇ ਇਹਨਾਂ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਕਾਸ਼ ਇਹ ਗੱਲਾਂ ਸਾਡੀ ਸਟੇਜ ਤੇ ਹੋਣ, ਜੇ ਸਿੰਘ ਸਭਾ ਲਹਿਰ ਨਾ ਹੁੰਦੀ ਤਾਂ ਅੱਜ ਸਿੱਖੀ ਦਾ ਇਸ ਤਰ੍ਹਾਂ ਪ੍ਰਚਾਰ ਨਾ ਹੋ ਰਿਹਾ ਹੁੰਦਾ। ਸ਼ੇਰੇ ਪੰਜਾਬ ਦੇ ਰਾਜ ਨੂੰ ਅੰਗਰੇਜ਼ਾਂ ਨੇ ਜ਼ਬਤ ਕਰਕੇ ਉਸ ਤੋਂ ਬਾਅਦ ਜਿਸ ਤਰ੍ਹਾਂ ਅੰਜੁਮਨ ਇੱਕ ਪਾਸੇ ਮੁਸਲਿਮ ਧਿਰਾਂ, ਦੂਸਰੇ ਪਾਸੇ ਈਸਾਈ ਮਤ ਦਾ ਪ੍ਰਚਾਰ, ਤੀਜੇ ਪਾਸੇ ਇੱਕ ਹੋਰ ਜਿਹੜਾ ਖਤਰਨਾਕ ਦੌਰ ਸੀ ਉਸ ਦੀ ਮੈਂ ਗੱਲ ਕਰਾਂ, ਉਹ ਸੀ ਆਰੀਆ ਸਮਾਜ, ਜਿਹੜਾ ਕਿ ਦਿਆਨੰਦ ਪੰਜਾਬ ਦੇ ਵਿੱਚ ਉਸਨੇ ਜਿਹੜੀ ਆਰੀਆ ਸਮਾਜ ਦੀ ਸਥਾਪਨਾ ਕੀਤੀ, ਉਸ ਦੇ ਨਾਲ ਜਿੰਨਾ ਸਿੱਖੀ ਨੂੰ ਉਸ ਦੀ ਸੱਟ ਵੱਜੀ ਓਨੀ ਸ਼ਾਇਦ ਹੋਰ ਕਿਸੇ ਨੂੰ ਨਹੀਂ, ਕਿਉਂਕਿ ਉਸ ਦੇ ਪ੍ਰਭਾਵ ਥੱਲੇ ਬਹੁਤ ਸਾਰੇ ਜਿਹੜੇ ਕਹਿੰਦੇ ਕਹਾਉਂਦੇ ਸਿੱਖ ਵੀ ਆ ਗਏ, ਕਿਉਂਕਿ ਉਹ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਕਰਦਾ ਸੀ ਜਿਹੜਾ ਹਿੰਦੂ ਬਿਰਤਾਂਤ ਦੇ ਅਨੁਕੂਲ ਨਹੀਂ ਲੋਕ ਪਸੰਦ ਕਰਦੇ ਸੀ ਮਨਮਤ ਤੋਂ, ਤੇ ਇਹ ਪ੍ਰਭਾਵ ਲੈ ਕੇ ਉਸਨੇ ਇੱਕ ਸਤਿਆਰਥ ਪ੍ਰਕਾਸ਼ ਕਿਤਾਬ ਲਿਖੀ ਤੇ ਸਤਿਆਰਥ ਪ੍ਰਕਾਸ਼ ਦੇ ਵਿੱਚ ਉਸ ਦਿਆਨੰਦ ਨੇ ਜੋ ਲਿਖਿਆ ਉਹਦਾ ਜਵਾਬ ਸੁਣਨਾ ਹੋਵੇ ਤਾਂ ਗਿਆਨੀ ਦਿੱਤ ਸਿੰਘ ਜੀ ਨੂੰ ਪੜ੍ਹੋ। ਤਿੰਨ ਵਾਰ ਦਿਆਨੰਦ ਨੂੰ ਉਹਨਾਂ ਨੇ ਬਹਿਸ ਦੇ ਵਿੱਚ ਹਰਾਇਆ ਗਿਆਨੀ ਦਿੱਤ ਸਿੰਘ ਜੀ ਨੇ, ਤੇ ਉਹਦੇ ਵਿੱਚ ਕੀ ਲਿਖਿਆ ਸੀ ਉਸਨੇ? ਗੁਰੂ ਸਾਹਿਬ ਦੇ ਅਪਮਾਨ ਦੇ ਪ੍ਰਤੀ ਉਹ ਸ਼ਬਦ ਸਨ, ਅੱਜ ਵੀ ਨੇ, ਅੱਜ ਵੀ ਆਰੀਆ ਸਮਾਜ ਦਾ ਜਿਹੜਾ ਉਹ ਧਿਰ ਕਾਬਜ਼ ਹੈ। ਉਹਨਾਂ ਨੇ ਬੜੀ ਵਾਰੀ ਕਿਹਾ, ਪਰ ਉਹ ਉੱਥੇ ਨੇ ਕਿਹਾ, ਨਾਨਕ ਸ਼ਾਹ ਫਕੀਰ ਨੇ ਨਿਆ ਚਲਾਇਆ ਪੰਥ, ਇਧਰ ਉਧਰ ਸੇ ਜੋੜ ਕਰ ਲਿਖ ਡਾਲਾ ਇੱਕ ਗ੍ਰੰਥ। ਜਦੋਂ ਇਹ ਗੱਲ ਦਾ ਪਤਾ ਗਿਆਨੀ ਦਿੱਤ ਸਿੰਘ, ਭਾਈ ਕਾਨ੍ਹ ਸਿੰਘ ਨਾਭਾ, ਇਹਨਾਂ ਸਾਰਿਆਂ ਨੇ ਨੋਟਿਸ ਲਿਆ ਤੇ ਉਸ ਦੇ ਖਿਲਾਫ ਇੱਕ ਲਾਮਬੰਦ ਸਿੱਖਾਂ ਨੂੰ ਕੀਤਾ ਸਿੰਘ ਸਭਾ ਲਹਿਰ ਨੇ। ਤੇ ਸਿੰਘ ਸਭਾ ਲਹਿਰ ਦੇ ਉਸ ਸਮੇਂ ਜਿਹੜੇ ਦੋਖੀ ਸਨ ਤੇ ਆਰੀਆ ਸਮਾਜ ਦੇ ਹਮਾਇਤੀ ਸਨ, ਉਹਨਾਂ ਦੇ ਵਿੱਚ ਕਈ ਨਾਂ ਸਨ। ਇੱਕ ਨਾਂ ਮੈਂ ਲੈ ਲਿਆ ਜ਼ਿੰਮੇਵਾਰੀ ਦੇ ਨਾਲ, ਉਹ ਸੀ ਅਰਜਨ ਸਿੰਘ ਆਰੀਆ ਸਮਾਜੀ, ਭਗਤ ਸਿੰਘ ਹੋਰਾਂ ਦੇ ਦਾਦਾ ਜੀ, ਸ਼ਹੀਦ ਭਗਤ ਸਿੰਘ ਦੇ ਦਾਦਾ ਜੀ ਆਰੀਆ ਸਮਾਜ ਦੇ। ਤੇ ਆਰੀਆ ਸਮਾਜ ਦੇ ਰਾਹੀਂ ਉਹਨਾਂ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਸਿੱਖੀ ਨੂੰ ਆਰੀਆ ਸਮਾਜ ਕੰਟਰੋਲ ਕਿਵੇਂ ਕਰੇ, ਬਲਕਿ ਇਹ ਕਿਹਾ ਕਿ ਸਿੱਖ ਤਾਂ ਸਾਡਾ ਪਹਿਲਾ ਪੜਾਅ ਨੇ, ਇਸ ਤੋਂ ਬਾਅਦ ਅਸੀਂ ਅੱਗੇ ਵਧਣਾ। ਇਹ ਮੈਂ ਗੱਲ ਕਰ ਰਿਹਾ ਅਰਜਨ ਸਿੰਘ ਹੋਰਾਂ ਦੀ। ਤੇ ਉਹਨਾਂ ਨੇ ਕਿਤਾਬਚਾ ਵੀ ਲਿਖਿਆ ਜਿਸ ਦੇ ਵਿਰੋਧ ਦੇ ਵਿੱਚ ਉਸ ਵੇਲੇ ਦੇ ਜਿਹੜੇ ਲਿਆਕਤਵਾਨ ਵਿਦਵਾਨ ਸਿੱਖ ਸਨ ਉਹਨਾਂ ਨੇ ਜਵਾਬ ਵੀ ਦਿੱਤਾ। ਤੇ ਇਸੇ ਤਰੀਕੇ ਨਾਲ 1899 ਦੇ ਵਿੱਚ ਠਾਕਰ ਦਾਸ ਤੇ ਨਾਰਾਇਣ ਸਿੰਘ ਬਾਵਾ, ਇਹਨਾਂ ਨੇ ਮਿਲ ਕੇ ਇੱਕ ਕਿਤਾਬ ਲਿਖੀ, ਸਿੱਖ ਹਿੰਦੂ ਹੈਨ। ਇਹ ਖਾਲਸਾ ਜੀ, ਇਸ ਸਟੇਜ ਤੇ ਮੈਂ ਤਾਂ ਗੱਲ ਕਰ ਰਿਹਾ, ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਰਾ ਕੁਝ ਇਸੇ ਤਰ੍ਹਾਂ ਹੀ ਸੀ। ਅਸੀਂ ਅੱਜ ਦੇ ਵਿਦਵਾਨਾਂ ਦੇ ਦਿਨ ਵੀ ਮਨਾ ਲੈਂਦੇ ਹਾਂ, ਅੱਜ ਦੀਆਂ ਗੱਲਾਂ ਵੀ ਕਰ ਲੈਂਦੇ ਹਾਂ, ਕਿਤੇ ਨੇ ਮਾੜਾ ਮੋਟਾ ਕੁਛ ਲਿਖਿਆ ਹੋਇਆ ਆਉਂਦਾ, ਕੁਛ ਸੁਣਾ ਕੇ ਚਲਿਆ ਜਾਂਦਾ। ਪਰ ਜਿਨ੍ਹਾਂ ਨੇ ਜ਼ਮੀਨਾਂ ਮਜ਼ਬੂਤ ਕੀਤੀਆਂ, ਜਿਨ੍ਹਾਂ ਨੇ ਲੀਹਾਂ ਬਣਾਈਆਂ, ਜਿਨ੍ਹਾਂ ਨੇ ਨੀਹਾਂ ਦੇ ਵਿੱਚ ਆਪਣਾ ਸਾਰਾ ਕੁਝ ਪਾਇਆ, ਉਹ ਸਾਨੂੰ ਚਿੱਤ ਚੇਤੇ ਨਹੀਂ ਹੁੰਦੇ। ਇਸ ਕਰਕੇ ਇਹ ਗੱਲ ਕਰਨੀ ਜ਼ਰੂਰੀ ਹੈ। ਜਦੋਂ ਇਹਨਾਂ ਨੇ ਕਿਤਾਬ ਲਿਖੀ ਸਿੱਖ ਹਿੰਦੂ ਹੈ, ਤਾਂ ਉਸ ਵੇਲੇ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਜੀ ਨਾਭਾ, ਉਹਨਾਂ ਨੇ ਇੱਕ ਕਿਤਾਬ ਲਿਖੀ, ਜਿਸ ਕਿਤਾਬ ਦਾ ਨਾਂ ਸੀ ਹਮ ਹਿੰਦੂ ਨਹੀਂ। ਆਹ ਉਹ ਕਿਤਾਬ ਹੈ, ਬੜੀ ਵੱਡੀ ਨਹੀਂ। ਇਹ ਕਿਤਾਬ ਹਰ ਸਿੱਖ ਦੇ ਘਰੇ ਹੋਣੀ ਚਾਹੀਦੀ ਹੈ। ਇਹ ਉਦੋਂ ਵੀ ਸਥਿਤੀ ਉਹੀ ਸੀ ਤੇ ਅੱਜ ਵੀ ਸਥਿਤੀ ਉਹੀ ਹੈ। ਜਦੋਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਕਰਮਜੀਤ ਸਿੰਘ RSS ਦੇ ਮੋਹਨ ਭਾਗਵਤ ਦੇ ਸਾਹਮਣੇ ਜਾ ਕੇ ਕਹਿੰਦਾ ਕਿ ਵੇਦਾਂ ਦੇ ਨਾਲ ਗੁਰਬਾਣੀ ਨੂੰ ਕਿਵੇਂ ਜੋੜਨਾ ਹੈ, ਤਾਂ ਉਹਦਾ ਮਤਲਬ ਇਹ ਹੈ ਕਿ ਇਹ ਕਿਤਾਬ ਦੀ ਅੱਜ ਵੀ ਲੋੜ ਹੈ। ਪਰ ਸਾਧ ਸੰਗਤ ਜੀ, ਅਸੀਂ ਬੈਠੇ ਹਾਂ, ਧੰਨਤਾ ਦੇ ਯੋਗ ਹੋ ਜਿਹੜੇ ਤੁਸੀਂ ਇੱਥੇ ਹੋ, ਤੇ ਉਹ ਵੀ ਧੰਨਤਾ ਦੇ ਯੋਗ ਨੇ ਜਿਹੜੇ ਸੁਣ ਰਹੇ ਨੇ। ਪਰ ਯਕੀਨ ਨਾਲ ਕਿਹੋ, ਇਮਾਨਦਾਰੀ ਨਾਲ, ਕਦੇ ਇਹ ਕਿਤਾਬ ਪੜ੍ਹੀ ਹੈ ਸੀ? ਕਿਸੇ ਦੀ 40 ਸਾਲ, ਕਿਸੇ ਦੀ 60 ਸਾਲ, ਕਿਸੇ ਦੀ ਕਿੰਨੀ ਉਮਰ ਹੋ ਗਈ, ਤੇ ਸਵਾਲ 1% ਦਾ ਹੋਏਗਾ ਜੀ, 99% ਨਹੀਂ। ਜਿਨ੍ਹਾਂ ਬੰਦਿਆਂ ਨੇ ਜ਼ਿੰਦਗੀ ਲਾ ਦਿੱਤੀ, ਕਮਾਲ ਦੀ ਗੱਲ ਹੈ। ਦੋ ਸ਼ਬਦ ਅਸੀਂ ਬੋਲ ਕੇ ਚਲੇ ਜਾਣਾ, ਬਹੁਤ ਚੰਗੇ ਜੀ ਵਿਦਵਾਨ ਸੀ, ਸੀ ਜੋ ਸੀ, ਅਸੀਂ ਕੀ ਹਾਂ ਇੱਥੇ ਜੀ? ਸਾਡੇ ਕੋਲ ਸਮਾਂ ਕਿੱਥੇ ਹੈ ਤੇ ਇਹਨਾਂ ਕੋਲ ਸਮਾਂ ਸੀ। ਕਿਹੜੀ ਅਹੁਦੇ ਤੇ ਸੀ? ਮੈਂ ਤੁਹਾਨੂੰ ਦੱਸਦਾ, ਡਿਪਟੀ ਕਮਿਸ਼ਨਰ। ਜੇ ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਸਿੱਖਾਂ ਦੇ ਵਿੱਚੋਂ, ਮੋਢੀਆਂ ਦੇ ਵਿੱਚੋਂ ਡਿਪਟੀ ਕਮਿਸ਼ਨਰ ਰਹੇ, ਵੱਖ-ਵੱਖ ਫੂਲ ਰਿਆਸਤ ਦੇ ਫੋਰਨ ਮਿਨਿਸਟਰ ਰਹੇ ਅਫਗਾਨਿਸਤਾਨ ਦੇ ਵਿੱਚ ਵੀ। ਇਸ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਹੋਰ ਜੱਜ ਦੀਆਂ ਪਦਵੀਆਂ ਸਨ, ਉਹਨਾਂ ਤੇ ਰਹੇ। ਪਰ ਜਿੱਦਣ ਉਹਨਾਂ ਨੇ ਇਹ ਦ੍ਰਿੜਤਾ ਨਾਲ ਇਹ ਕਿਤਾਬ ਲਿਖੀ ਨਾ, ਤੇ ਉਸ ਵੇਲੇ ਹੀਰਾ ਸਿੰਘ ਜਿਹੜੇ ਨਾਭਾ ਰਾਜੇ ਦੇ ਮੁਖੀ ਸਨ, ਉਹਨਾਂ ਦੇ ਕੋਲ ਕੱਟੜ ਹਿੰਦੂਤਵੀ ਤਾਕਤਾਂ ਨੇ ਵਿਰੋਧ ਕੀਤਾ ਤੇ ਉਸ ਵੇਲੇ ਉਹ ਇੰਨੇ ਭਰਮਾਏ ਹੋਏ ਸਨ ਕਿ ਧੌਲਪੁਰ ਦਾ ਰਾਜਾ, ਹਿੰਦੂ ਰਾਜਾ, ਉਹਦੇ ਨਾਲ ਆਪਣੀ ਲੜਕੀ ਰਿਪੁਦਮਨ ਸਿੰਘ ਦੀ ਭੈਣ ਰਿਪੁਦਮਨ ਕੌਰ ਨੂੰ ਉਸ ਦੀ ਸ਼ਾਦੀ ਕਰਨ ਦੇ ਵਾਸਤੇ ਫੈਸਲਾ ਕਰ ਲਿਆ ਸੀ। ਭਾਈ ਕਾਨ੍ਹ ਸਿੰਘ ਨਾਭਾ ਨੇ ਇਸ ਕਿਤਾਬ ਦੇ ਲਈ ਹੋ ਰਹੇ ਵਿਰੋਧ ਦੇ ਮੱਦੇਨਜ਼ਰ ਆਪਣਾ ਉਸ ਉੱਚ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਸੰਘਰਸ਼ ਜਾਰੀ ਰੱਖਿਆ। ਉਸ ਤੋਂ ਮਗਰੋਂ ਇਹ ਕਿਤਾਬ ਇੱਕ ਨਹੀਂ, ਅਨੇਕਾਂ ਐਡੀਸ਼ਨ ਛਪੇ। ਵਿਰੋਧ ਇੰਨਾ ਹੋਇਆ ਉਹਨਾਂ ਦੇ ਖਿਲਾਫ, ਅਜੇ ਤੱਕ ਹੋ ਰਿਹਾ। ਸਾਧ ਸੰਗਤ ਜੀ, ਮੈਂ ਆਉਂਦੇ ਚੰਦ ਸ਼ਬਦਾਂ ਦੇ ਵਿੱਚ, ਮਿੰਟਾਂ 'ਚ ਇਸ ਗੱਲ ਨੂੰ ਇੱਥੇ ਸਮੇਟਣ ਦੇ ਨਾਲ ਕੁਝ ਜਾਣਕਾਰੀ ਹੋਰ ਸਾਂਝੀ ਕਰਨੀ ਹੈ। ਉਹ ਇਹ ਹੈ ਕਿ ਭਾਈ ਕਾਨ੍ਹ ਸਿੰਘ ਨਾਭਾ ਦੇ ਪ੍ਰਤੀ ਜਿਸ ਤਰ੍ਹਾਂ ਦਾ ਬਿਰਤਾਂਤ ਸਿਰਜਿਆ ਗਿਆ, ਉਹ ਬਿਰਤਾਂਤ ਤੋਂ ਅਸੀਂ ਇੰਨੇ ਜ਼ਿਆਦਾ ਪ੍ਰਭਾਵਿਤ ਹੋ ਗਏ ਕਿ ਸਾਨੂੰ ਸਮਾਂ ਹੀ ਨਹੀਂ ਮਿਲਿਆ ਕਿ ਅਸੀਂ ਅਸਲੀਅਤ ਨੂੰ ਜਾਣ ਸਕੀਏ। ਉਹਨਾਂ ਨੂੰ ਰੱਜ ਕੇ ਉਹਨਾਂ ਦੀ ਜਦੋਂ ਮਹਾਨ ਕੋਸ਼ ਪੁਸਤਕ ਛਪਣੀ ਸੀ, ਉਸ ਦੇ ਲਈ ਜਿੰਨਾ ਉਹਨਾਂ ਨੇ ਉਦਮ ਕੀਤਾ, ਸਹਿਯੋਗ ਤਾਂ ਕੀ ਮਿਲਣਾ ਸੀ, ਉਹ ਇਸ ਹਾਲਤ ਦੇ ਵਿੱਚ ਆ ਗਏ ਕਿ ਇਸ ਕਿਤਾਬ ਦੀ ਪ੍ਰਕਾਸ਼ਨਾ ਜਿਹੜੀ ਸੀ, ਉਸ ਤੋਂ ਵੀ ਸਾਰੇ ਹੱਥ ਖੜੇ ਕਰ ਗਏ। ਇਹ ਕਿਤਾਬ ਚਾਰ ਜਿਲਦਾਂ ਦੇ ਵਿੱਚ ਉਸ ਵੇਲੇ, ਤੇ ਇਹਦੇ ਵਿੱਚ 68,000 ਤੋਂ ਵੱਧ ਸ਼ਬਦਾਂ ਦੀ ਵਿਆਖਿਆ, 68,000 ਸ਼ਬਦਾਂ 'ਚ, ਤੇ 3338, 39 ਜਿਹੜੇ ਇਸ ਦੇ ਪੰਨੇ ਚਾਰ ਜਿਲਦਾਂ 'ਚ ਛਪੇ, ਤੇ ਉਸ ਵੇਲੇ ਇਹਦੇ ਤੇ ਖਰਚਾ 51,000 ਰੁਪਏ ਉਸ ਵੇਲੇ ਆਇਆ 1930 ਦੇ ਵਿੱਚ, ਤੇ ਕਿਤਾਬ ਦਾ ਜਿਹੜਾ ਮੁੱਲ ਸੀ 110 ਰੁਪਏ, ਜ਼ਮੀਨ ਦਾ ਕਿੱਲਾ 110 ਦਾ ਆਉਂਦਾ ਸੀ ਉਸ ਵੇਲੇ। ਇਹ ਮੈਂ ਤਾਂ ਦੱਸ ਰਿਹਾ ਕਿ ਸਾਨੂੰ ਪਤਾ ਹੋਵੇ। ਤੇ 18 ਤੋਂ 20 ਸਾਲ ਦੀ ਘਾਲਣਾ ਸੀ, ਪਰ ਅਫਸੋਸ ਇਹ ਹੈ ਕਿ ਉਦੋਂ ਤੋਂ ਲੈ ਕੇ ਅੱਜ ਤੱਕ, ਅੱਜ ਤਾਂ ਇਹ ਕਿਤਾਬ ਦੀ ਕੀਮਤ 1000, 2000 ਰੁਪਏ, 4000 ਰੁਪਏ ਹੋਏਗੀ, ਕੁਝ ਵੀ ਨਹੀਂ, ਪਰ ਅੱਜ ਵੀ ਅਸੀਂ ਇਹ ਕਿਤਾਬ ਨਹੀਂ ਪੜ੍ਹਦੇ, ਆਹ ਨਹੀਂ ਪੜ੍ਹਦੇ ਜਿਹੜੀ ਸਾਰੀ 50-60 ਪੰਨਿਆਂ ਦੀ ਕਿਤਾਬ ਹੈ। ਮੈਂ ਅੱਜ ਇਸ ਸਟੇਜ ਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੂੰ ਇੱਕ ਬੇਨਤੀ ਕਰਾਂਗਾ ਕਿ ਭਾਈ ਕਾਨ੍ਹ ਸਿੰਘ ਨਾਭਾ ਦਾ ਦਿਨ ਮਨਾਉਣ ਦਾ ਫਾਇਦਾ ਤਾਂ ਇਹ ਕਿਤਾਬ ਹਮ ਹਿੰਦੂ ਨਹੀਂ ਆਪ ਛਪਾਓ ਤੇ ਸੰਗਤਾਂ ਨੂੰ ਫ੍ਰੀ ਵੰਡੋ। ਸਾਰੀਆਂ ਸੰਗਤਾਂ ਦੇ ਵਿੱਚ ਇਹ ਕਿਤਾਬ ਜਾਏ। ਇੰਨਾ ਵਕਤ ਨਹੀਂ ਕਿ ਇਹਦੇ ਵਿੱਚ ਕਿਵੇਂ ਭਾਈ ਸਾਹਿਬ ਨੇ ਉਹ ਹਲੂਣਾ ਦਿੱਤਾ ਕਿ ਸਿੱਖ ਮਤ ਕਿਵੇਂ ਨਿਆਰਾ ਹੈ। ਸਾਡੇ ਘਰਾਂ ਦੇ ਵਿੱਚ, ਸਾਡੇ ਰਿਵਾਜਾਂ ਦੇ ਵਿੱਚ, ਸਾਡੇ ਪਰਿਵਾਰਾਂ 'ਚ ਹਰ ਉਹ ਰੀਤੀ ਅੱਜ ਵੀ ਹੈ ਜਿਹੜੀ ਰੀਤੀ ਤੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਮੋੜਿਆ ਸੀ। ਇੱਕ ਗੱਲ ਕਹਿ ਕੇ ਅਖੀਰਲੀ ਕਿ ਜਿੱਥੇ ਸਿੱਖੀ ਪ੍ਰਚਾਰ ਲਈ ਇਹ ਕਿਤਾਬ ਜਿਹੜੀ ਛਾਪੀ ਸੀ ਮਹਾਨ ਕੋਸ਼, ਇਹ ਕਿਹਨੇ ਛਾਪੀ ਆ, ਉਹ ਵਿਦਵਾਨ ਦਾ ਨਾਮ ਵੀ ਮੈਂ ਦੱਸ ਦਿੰਦਾ, ਸੁਦਰਸ਼ਨ ਪ੍ਰੈਸ ਦੇ ਵਿੱਚ, ਜਿਹੜੀ ਕਿ ਲਾਲਾ ਧਨੀ ਰਾਮ ਚਾਤ੍ਰਿਕ ਜੀ ਸਨ। ਪੰਜਾਬੀ ਦੀ ਕਿਤੇ ਗੱਲ ਕਰਨੀ ਹੋਵੇ ਨਾ, ਧਨੀ ਰਾਮ ਚਾਤ੍ਰਿਕ ਸਾਹਿਬ ਦੀ ਗੱਲ ਕਰੀਏ, ਕਿਤੇ ਗੱਲ ਕਰਨੀ ਹੈ ਬਾਬੂ ਰਜਬ ਅਲੀ ਦੀ ਗੱਲ ਕਰੀਏ, ਜਿਹੜੇ ਵੀ ਗੈਰ ਸਿੱਖ ਨੇ ਉਹਨਾਂ ਸਾਰਿਆਂ ਨੂੰ ਗਲਵੱਕੜੀ ਚ ਲਓ, ਸਤਿਕਾਰ ਦਿਓ, ਜਿਹੜੇ ਮਾਂ ਬੋਲੀ ਦੀ ਗੱਲ ਕਰਦੇ ਨੇ। ਤੇ ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਨਾ, ਸਿੱਖ ਇਤਿਹਾਸ ਅੰਗਰੇਜ਼ੀ ਦੇ ਵਿੱਚ ਦੁਨੀਆ ਤੱਕ ਪਹੁੰਚਾਉਣ ਲਈ ਜਿਹੜਾ ਸ਼ਖਸ ਅੱਗੇ ਆਇਆ, ਉਹ ਸ਼ਖਸ ਪ੍ਰੇਰਨਾ ਸੀ ਭਾਈ ਕਾਨ੍ਹ ਸਿੰਘ ਨਾਭਾ ਦੀ। ਉਹਨਾਂ ਦਾ ਨਾਂ ਸੀ ਵਿਦਵਾਨ ਮੈਕਾਲਿਫ। 1885 ਦੇ ਵਿੱਚ ਰਾਵਲਪਿੰਡੀ ਦੇ ਵਿੱਚ ਆਇਰਲੈਂਡ ਦੇ ਉਸ ਚਿੰਤਕ ਨੂੰ ਭਾਈ ਸਾਹਿਬ ਜੀ ਮਿਲਦੇ ਨੇ ਤੇ ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਹੈ ਗੁਰਮੁਖੀ ਦਾ, ਸਿੱਖੀ ਦਾ, ਪੰਜਾਬੀ ਜ਼ੁਬਾਨ ਦਾ, ਤੇ 6 ਜਿਲਦਾਂ ਦੇ ਵਿੱਚ ਸਿੱਖ ਰਿਲੀਜਨ ਮੈਕਾਲਿਫ ਨੇ ਲਿਖੀ ਤੇ ਉਹਦੇ ਸੱਦੇ ਤੇ ਕਈ ਵਾਰ ਬਲੈਤ ਗਏ। ਫਾਈਨਲ ਪ੍ਰੂਫ ਇਹਨਾਂ ਨੇ ਪੜ੍ਹਿਆ ਤੇ ਉੱਥੇ ਜਾ ਕੇ ਨਾਲੋਂ ਨਾਲ ਇਹਨਾਂ ਨੇ ਜਿਹੜੀ ਅੰਗਰੇਜ਼ੀ 'ਚ ਮਹਾਰਤ ਤੇ ਪੱਛਮ ਦੇ ਬਾਰੇ ਜਿੰਨੀਆਂ ਇੰਦਰਾਜ ਨੇ ਮਹਾਨ ਕੋਸ਼ ਦੇ ਵਿੱਚ, ਉਹਨਾਂ 'ਚ ਮੈਕਾਲਿਫ ਦੇ ਵੱਲੋਂ ਜੋ ਜਾਣਕਾਰੀ ਸੀ ਸਾਂਝੀ ਕੀਤੀ ਗਈ। ਤੇ ਉਸ ਤੋਂ ਬਾਅਦ 1913 'ਚ ਜਦੋਂ ਉਹ ਗੁਜ਼ਰਦਾ, ਆਪਣੀ ਕਿਤਾਬ ਸਿੱਖ ਰਿਲੀਜਨ ਦੇ 6 ਵੋਲੀਅਮ ਦੀ ਸਾਰੇ ਰਾਈਟਸ ਜਿਹੜੇ ਆ ਭਾਈ ਕਾਨ੍ਹ ਸਿੰਘ ਨਾਭਾ ਜੀ ਨੂੰ ਦਿੰਦਾ ਹੈ। ਅੱਜ ਮੈਕਾਲਿਫ ਵੀ ਸਾਨੂੰ ਯਾਦ ਨਹੀਂ, ਅੱਜ ਭਾਈ ਕਾਨ੍ਹ ਸਿੰਘ ਨਾਭਾ ਯਾਦ ਨਹੀਂ। ਜਦੋਂ ਉਹ ਗੁਜ਼ਰੇ ਤੇ ਉਹਨਾਂ ਦੀ ਅਰਦਾਸ ਭਾਈ ਕੌਰ ਸਿੰਘ ਜੀ ਨੇ ਕੀਤੀ, ਜਿਹੜਾ ਪ੍ਰੂਫ ਰੀਡ ਕੀਤਾ ਪ੍ਰੋਫੈਸਰ ਤੇਜਾ ਸਿੰਘ ਜੀ ਨੇ ਕੀਤਾ, ਜਿਹੜੇ ਉਹਨਾਂ ਦੇ ਬਿਬਲੀਓਗ੍ਰਾਫੀ ਲਿਖੀ ਉਹ ਭਾਈ ਨਾਨਕ ਸਿੰਘ ਜੀ ਵਰਗਿਆਂ ਨੇ ਲਿਖੀ। ਐਡਾ ਵਿਦਵਾਨ, ਗੁਰਮਤਿ ਮਾਰਤੰਡ ਅੱਜ ਸ਼੍ਰੋਮਣੀ ਕਮੇਟੀ ਨੂੰ ਕਹਿ ਲਓ, ਸਿੱਖ ਪ੍ਰਚਾਰਕ ਵਰਗ ਨੂੰ ਕਹਿ ਲਓ, ਜੇ ਉਹਦੇ ਕੋਲੇ ਸਭ ਤੋਂ ਵੱਡਾ ਸਰੋਤ ਹੈ ਗੁਰਮਤਿ ਮਾਰਤੰਡ ਹੈ, ਜਿਹਦੇ ਵਿੱਚ ਸਾਰੇ ਹਵਾਲੇ ਨੇ ਕਿ ਸਿੱਖੀ ਦੇ ਨਾਲ ਸੰਬੰਧਿਤ ਮਸਲਿਆਂ ਦੇ। ਸੋ 1938 ਨੂੰ ਭਾਈ ਸਾਹਿਬ ਜੀ 23 ਨਵੰਬਰ ਨੂੰ ਆਪਣੇ ਸਥਾਨ ਤੇ ਚਲਾਣਾ ਕਰਕੇ ਦੋ ਅਰਦਾਸਾਂ ਸਨ ਉਹਨਾਂ ਦੀਆਂ, ਸਤਿਗੁਰੂ ਨੇ ਪੂਰੀਆਂ ਕੀਤੀਆਂ। ਇੱਕ ਅਰਦਾਸ ਸੀ ਜਦੋਂ ਮਹਾਨ ਕੋਸ਼ ਲਿਖ ਰਹੇ ਸਨ ਕਿ ਸਤਿਗੁਰੂ ਕਿਰਪਾ ਕਰਨੀ, ਇਹ ਕਾਰਜ ਦੀ ਸੇਵਾ ਮੈਥੋਂ ਲੈਣ ਤੋਂ ਬਾਅਦ ਜਦੋਂ ਮਰਜ਼ੀ ਆਪ ਜੀ ਸੱਦਾ ਦੇ ਦੇਣਾ। ਇਹ ਕਾਰਜ ਪੂਰਾ ਕੀਤਾ, ਜੋ ਕਿ 1930 ਦੇ ਵਿੱਚ ਵਿਸਾਖੀ ਵਾਲੇ ਦਿਨ ਪਬਲਿਸ਼ ਹੋਇਆ। ਤੇ ਦੂਸਰੀ ਬੇਨਤੀ ਇਹ ਸੀ ਕਿ ਸੇਵਾ ਕਰਦਿਆਂ, ਚੱਲਦੇ ਫਿਰਦਿਆਂ ਇਹ ਸਰੀਰ ਜਾਵੇ। ਦੋਨੇ ਅਰਦਾਸਾਂ ਸਤਿਗੁਰੂ ਜੀ ਨੇ ਪੂਰੀਆਂ ਕੀਤੀਆਂ। ਤੇ ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਕੋਲ ਕਿਤਾਬਾਂ ਨੇ, ਉਹਨਾਂ ਬਾਰੇ ਬਹੁਤ ਘੱਟ ਲੇਖਕਾਂ ਨੇ ਲਿਖਿਆ। ਡਾਕਟਰ ਸ਼ਮਸ਼ੇਰ ਸਿੰਘ ਅਸ਼ੋਕ, ਡਾਕਟਰ ਰਛਪਾਲ ਕੌਰ, ਪ੍ਰੋਫੈਸਰ ਪ੍ਰੀਤਮ ਸਿੰਘ, ਜਿਹੜੇ ਕਿ ਭਾਈ ਸਾਹਿਬ ਡਾਕਟਰ ਸਾਹਿਬ ਸਿੰਘ ਹੋਰਾਂ ਦੇ ਦਾਮਾਦ ਪ੍ਰੋਫੈਸਰ ਪ੍ਰੀਤਮ ਸਿੰਘ, ਡਾਕਟਰ ਸਾਹਿਬ ਸਿੰਘ ਹੋਰਾਂ ਦੇ ਨਜ਼ਦੀਕੀ, ਉਹਨਾਂ ਦੇ ਵੱਲੋਂ ਇਹ ਕਿਤਾਬ ਲਿਖੀ ਗਈ। ਇਹ ਕਿਤਾਬ ਹੈ। ਇਹਨਾਂ ਦੀ ਬੇਟੀ ਡਾਕਟਰ ਹਰਸ਼ਿੰਦਰ ਕੌਰ ਰਾਤੀ, ਉਹਨਾਂ ਨੇ ਹੋਰ ਸਰੋਤ ਜਿਹੜੇ ਆ, ਈਵਨ ਇਹ ਕਿਤਾਬ ਵੀ ਮੁੜ ਕੇ ਨਹੀਂ ਛਪੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਪਾਈ ਨਹੀਂ। ਇਹ ਛੋਟੇ ਛੋਟੇ ਦਸਤਾਵੇਜ਼ ਨੇ ਜਿਨ੍ਹਾਂ ਨੂੰ ਅਸੀਂ ਛਪਾਈਏ, ਜਿਨ੍ਹਾਂ ਦੇ ਨਾਲ ਜਾਣਕਾਰੀ ਸਾਂਝੀ ਕਰੀਏ ਤੇ ਸੰਗਤ ਨੂੰ ਪਤਾ ਲੱਗੇ। ਅਖੀਰ 'ਚ ਜੋ ਪਰਿਭਾਸ਼ਾ ਭਾਈ ਸਾਹਿਬ ਜੀ ਨੇ ਅਕਾਲੀ ਦੀ ਦਿੱਤੀ, ਉਹ ਸਾਂਝੀ ਕਰਦਿਆਂ ਹੋਇਆਂ ਇਸ ਪ੍ਰਬੰਧਕ ਕਮੇਟੀ, ਸੰਗਤਾਂ, ਆਪ ਸਾਰਿਆਂ ਦਾ ਧੰਨਵਾਦ ਹੈ। ਕਮਲ ਜਿਉ ਮਾਇਆ ਜਲ ਵਿੱਚ ਹੈ ਅਲੋਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਕੀਦਾਰ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਪਰ ਲਾਲੀ ਹੈ। ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਕਾਸ਼ ਇਹੋ ਜਿਹਾ ਅਕਾਲੀ ਮੁੜ ਸੁਰਜੀਤ ਹੋਵੇ। ਇਹਨਾਂ ਬੇਨਤੀਆਂ ਨਾਲ ਪੰਥ ਰਤਨ ਭਾਈ ਕਾਨ੍ਹ ਸਿੰਘ ਨਾਭਾ ਜੀ ਨੂੰ ਯਾਦ ਕਰਦੇ ਹਾਂ। ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਧੰਨਵਾਦ ਤੇ ਮੈਨੂੰ ਉਮੀਦ ਹੈ ਕਿ ਅਗਲੇ ਖਾਲਸਾ ਸਾਜਨਾ ਦਿਹਾੜੇ ਤੱਕ ਇਹ ਕਿਤਾਬ ਭਾਈ ਸਾਹਿਬ ਜੀ ਬਹੁਤ ਦ੍ਰਿੜ ਇਰਾਦੇ ਵਾਲੇ ਤੇ ਕਮੇਟੀ ਵਾਲੇ ਨੇ, ਇਹ ਮੁਫਤ ਪ੍ਰਕਾਸ਼ਿਤ ਕਰਕੇ ਸੰਗਤਾਂ ਨੂੰ ਵੰਡੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਨਾਭਾ, ਉਹਨਾਂ ਨੇ।